ਠੇਕਾ ਖੁੱਲ੍ਹਾ ਪਿਆ, ਅੰਦਰ ਬੈਠੇ ਨੇ ਇੱਕ। ਆਹ ਖੁੱਲ੍ਹਾ ਪਿਆ ਠੇਕਾ ਸਾਰਾ। ਇਹ ਖੋਲ੍ਹ ਕੇ ਠੇਕਾ ਬਾਹਰੋਂ ਜਿੰਦੇ ਲਾ ਦਿੱਤੇ ਜਾਂਦੇ ਨੇ। ਬਾਹਰੋਂ ਜਿੰਦੇ ਲਾ ਕੇ ਆ ਬੈਠੇ ਨੇ ਬਾਊ ਜੀ। ਇਹ ਬਾਊ ਜੀ ਬੈਠੇ ਨੇ, ਇਹ ਬਾਊ ਜੀ ਬੈਠੇ ਨੇ। ਇਹ ਬਾਹਰੋਂ ਪੈਸੇ ਫੜ ਕੇ ਅੰਦਰੋਂ ਸ਼ਰਾਬ ਲਿਆ ਲਿਆ ਕੇ ਦੇ ਰਹੇ ਨੇ। ਇਹ ਆਹ ਠੇਕਾ ਖੁੱਲ੍ਹਾ ਪਿਆ। 2 ਅਕਤੂਬਰ ਕਿੱਥੇ ਛਿੱਕੇ ਟੰਗਿਆ ਜਾਂਦਾ ਹੈ, ਕਿੱਥੇ ਛਿੱਕੇ ਟੰਗਿਆ ਜਾਂਦਾ ਹੈ। ਕਾਨੂੰਨ ਨੂੰ ਕੀ, ਕਾਨੂੰਨ ਦੇ ਜਿਹੜੇ ਆਰਡਰ ਪਾਸ ਹੁੰਦੇ ਨੇ, ਇਹ ਸਿਰਫ ਕਾਗਜ਼ਾਂ ਵਾਸਤੇ ਹੁੰਦੇ ਨੇ? ਕੀ ਇਹ ਆਰਡਰ ਸਿਰਫ ਦਿਖਾਉਣ ਵਾਸਤੇ ਹੁੰਦੇ ਨੇ? ਬਾਊ ਜੀ, ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ ਤੁਹਾਡਾ ਜੀ?
मेरा नाम संतोष है जी।
ਹਾਂਜੀ, ਸੰਤੋਸ਼ ਜੀ, ਕਿਵੇਂ ਤੁਸੀਂ ਇਹ ਠੇਕਾ ਖੋਲ੍ਹਿਆ?
संतोष।
ਤੁਹਾਨੂੰ ਪਤਾ 2 ਅਕਤੂਬਰ ਦੇ ਸਖਤ ਐਕਸ਼ਨ ਹੈ। ਇੱਧਰ ਪਿੱਛੋਂ ਗੱਲ ਕਰੋ, ਲਾਈਵ ਚੱਲ ਰਿਹਾ, ਲੋਕੀ ਜੁੜੇ ਹੋਏ ਨਾਲ। ਹਾਂ, ਤੁਸੀਂ ਦੱਸੋ ਜੀ, ਕਿਵੇਂ ਤੁਸੀਂ ਦੇਖ ਰਹੇ ਹੋ? ਤੁਸੀਂ ਪੈਸੇ ਲੈ ਕੇ, ਇੱਧਰ ਹਟੋ ਜੀ, ਪੈਸੇ ਲੈ ਕੇ ਤੁਸੀਂ ਸ਼ਰਾਬ ਸਪਲਾਈ ਕਰ ਰਹੇ ਹੋ, ਜਦਕਿ ਅੱਜ ਸਖਤ ਆਰਡਰ ਨੇ ਕਿ ਉਰੇ ਸ਼ਰਾਬ ਨਹੀਂ ਵੇਚੀ ਜਾਏਗੀ, ਸਾਰੇ ਸ਼ਹਿਰ ਦੇ ਠੇਕੇ ਬੰਦ ਨੇ, ਪਰ ਤੁਹਾਡਾ ਠੇਕਾ, ਮੈਂ ਫੇਰ ਦੱਸ ਦੇਣਾ ਚਾਹੁੰਦਾ, ਸ਼ੇਰਾਂ ਵਾਲੇ ਗੇਟ ਦੇ ਉੱਪਰ ਠੇਕਾ ਜੀ।
मैं बता रहे हैं बाबू।
ਇਹ ਬਾਹਰੋਂ ਪੈਸੇ ਲੈ ਕੇ ਬਾਹਰ ਬੈਠੇ ਨੇ, ਬਾਹਰੋਂ ਪੈਸੇ ਲੈ ਜਾਂਦੇ ਨੇ। ਖਾਨਾ ਤੁਹਾਨੂੰ ਦਿਖਾ ਰਿਹਾ, ਇਹ ਖਾਨਾ ਵਿੱਚ ਖੁੱਲ੍ਹਾ ਹੈ, ਆ ਵਿੱਚ ਬੰਦਾ ਬੈਠਾ ਹੈ ਔਰ ਬੰਦੇ ਨੇ ਅੰਦਰ ਬੈਠ ਕੇ ਆ ਸ਼ਰਾਬ ਜਿਹੜੀ ਹੈ ਵੇਚੀ ਜਾ ਰਹੀ ਹੈ। ਕੀ ਕਹੋਗੇ ਜੀ, ਕਿਵੇਂ ਵੇਚ ਰਹੇ ਹੋ ਜੀ ਸ਼ਰਾਬ ਇਹ? ਬਾਊ ਜੀ, ਕੀ ਕਹਿਣਾ ਚਾਹੋਗੇ ਤੁਸੀਂ?
हम लोग बेचने के लिए राजी नहीं है जी। हम लोग तो जबरदस्ती बेचवाया जा रहा है।
हाँ जी, है हाँ, तो कौन बेच रहा है?
हम लोग बेचने के लिए तैयार नहीं है। ठेकेदार बेचवा रहे हैं जबरदस्ती।
कौन ठेकेदार बिकवा रहा है? कौन है ठेकेदार आपका?
बलवंत बाबू हैं जी, सिंगला जी हैं, बलवंत जी हैं।
है बलवंत जी बिकवा रहे हैं। आपको क्या बोला कि जबरदस्ती ठेका खोलो?
नहीं, खोलने की नहीं, बेचना है।
हाँ, नहीं बेच रहा है तो ठेका खोलोगे तभी बेचोगे ना।
नहीं तो ऐसे बिक रहा है ना बंद करके।
नहीं, कैसे बिक रहा है जब 2 अक्टूबर को पूरा हिंदुस्तान में जो बंद होता है शराब, आप कैसे बेच रहे हो?
तो हमको भी, हम लोग भी बताइए। तो हम लोग को तो नौकरी करना है जी, मजबूरी में हम लोग बेच रहे हैं।
तो आप जो बोल रहे हो कि ठेकेदार है, वो कहने पे आप जो है शराब बेच रहे हो, ਬਲਵੰਤ ਠੇਕੇਦਾਰ ਤੋਂ। ਇਹਨਾਂ ਦਾ ਕਹਿਣਾ ਜੀ ਅਸੀਂ ਨੌਕਰ ਆ, ਸਾਨੂੰ ਜਿਵੇਂ ਕਿਹਾ ਜਾਂਦਾ ਉਹ ਕਰ ਰਹੇ ਆ। ਬਲਵੰਤ ਠੇਕੇਦਾਰ ਹੈ, ਉਹ ਸ਼ਰਾਬ ਜਿਹੜੀ ਵਿਕਵਾ ਰਿਹਾ ਤਾਂ ਉਹ ਸ਼ਰਾਬ ਵਿਕਵਾ ਰਿਹਾ। ਤਾਂ ਕਿੱਥੋਂ ਇਹੋ ਜਿਹੇ ਕਰਿੰਦੇ ਨੇ ਜਾਂ ਕਿੱਥੋਂ ਇਹੋ ਜਿਹੇ ਲੋਕ ਨੇ ਜਿਹੜੇ ਕਿ ਇਹ ਸ਼ਰਾਬ ਹੈ? 2 ਅਕਤੂਬਰ ਦਾ ਦਿਨ ਹੈ, ਸਾਰੇ ਹਿੰਦੁਸਤਾਨ ਦੇ ਠੇਕੇ ਬੰਦ ਹੁੰਦੇ ਨੇ, ਕਿਉਂ ਉਰੇ ਇਹ ਠੇਕਾ ਸ਼ੇਰਾਂ ਵਾਲੇ ਗੇਟ ਦੇ ਉੱਪਰ ਜਿਹੜਾ ਖੁੱਲਿਆ ਹੋਇਆ ਤੁਹਾਨੂੰ ਮੈਂ ਦਿਖਾਈ ਦੇ ਰਿਹਾ। ਸੋ ਆਹ ਤੁਸੀਂ ਦੇਖ ਸਕਦੇ ਹੋ ਪੂਰਾ ਠੇਕਾ, ਬਾਹਰੋਂ ਜਿੰਦੇ ਲਾ ਦਿੱਤੇ ਜਾਂਦੇ ਨੇ। ਬਾਹਰੋਂ ਜਿੰਦੇ ਲਾ ਕੇ ਇੱਕ ਕਰਿੰਦਾ ਜਿਹੜਾ ਕੀ ਹੈ ਅੰਦਰ ਆ, ਬਾਹਰੋਂ ਜਿੰਦੇ ਲੱਗੇ ਹੋਏ ਨੇ, ਬਾਹਰੋਂ ਜਿੰਦੇ ਲਗਾ ਕੇ, ਆ ਜਿੰਦੇ ਤੁਹਾਨੂੰ ਦਿਖਾ ਰਿਹਾ, ਜਿੰਦੇ ਲੱਗੇ ਹੋਏ ਨੇ, ਜਿੰਦੇ ਲਗਾ ਕੇ ਕਰਿੰਦਾ ਅੰਦਰ ਬਿਠਾ ਦਿੱਤਾ ਜਾਂਦਾ ਹੈ। ਪੈਸੇ ਆਪ ਫੜੇ ਜਾਂਦੇ ਨੇ, ਪੈਸੇ ਫੜ ਕੇ ਜਿਹੜਾ ਕੀ ਹੈ ਸ਼ਰਾਬ ਹੈ ਅੱਗੋਂ ਅੱਗੇ ਸਪਲਾਈ ਕੀਤੀ ਜਾਂਦੀ ਹੈ। ਸਰੇਆਮ ਦੱਸਿਆ ਜਾ ਰਿਹਾ, ਇਹ ਯੂਪੀ ਦਾ ਕੋਈ ਬੰਦਾ ਲੱਗਦਾ, ਕਹਿੰਦਾ ਸਾਨੂੰ ਨਹੀਂ ਪਤਾ। ਬਲਵੰਤ ਠੇਕੇਦਾਰ ਹੈ, ਬਲਵੰਤ ਠੇਕੇਦਾਰ ਹੈ ਜਿਹੜਾ ਉਹ ਸਾਡੇ ਤੋਂ ਸ਼ਰਾਬ ਵਿਕਵਾ ਰਿਹਾ। ਇਹਦਾ ਤੁਸੀਂ ਪਹਿਲਾਂ ਸੁਣਿਆ ਉਹਨੇ ਕਿਉਂ ਸ਼ਰਾਬ ਦੇ ਠੇਕੇਦਾਰ ਹੈ ਆਪਣੀ ਮਨਮਰਜ਼ੀ ਤੇ ਆਪਣੀ ਜਿਹੜੀ ਬਦਮਾਸ਼ੀ ਹੈ ਸ਼ਹਿਰ 'ਚ ਕਰਦੇ ਨੇ, ਜਦਕਿ ਸਾਰੇ ਸ਼ਹਿਰ ਕੀ ਸਾਰੇ ਹਿੰਦੁਸਤਾਨ ਦੇ 2 ਅਕਤੂਬਰ ਨੂੰ ਠੇਕੇ ਬੰਦ ਹੁੰਦੇ ਆ। ਤਾਂ ਕਿਸ ਤਰ੍ਹਾਂ ਕਿਹਦੀ ਸ਼ਹਿ ਦੇ ਉੱਤੇ, ਕਿਹਦੀ ਸ਼ਹਿ ਦੇ ਉੱਤੇ ਆ ਜਿਹੜਾ ਠੇਕਾ ਤੁਹਾਨੂੰ ਮੈਂ ਦਿਖਾ ਬਾਹਰਲੇ ਪਾਸਿਓਂ ਸਾਰੇ ਜਿੰਦੇ ਲੱਗੇ ਹੋਏ ਨੇ, ਕਿਹਦੀ ਸ਼ਹਿ ਦੇ ਉੱਤੇ ਜਿਹੜਾ ਇਹ ਠੇਕਾ ਉਰੇ ਖੁੱਲਿਆ ਹੋਇਆ। ਸੋ ਤੁਸੀਂ ਜੁੜੇ ਹੋਏ ਹੋ ਮੇਰੇ ਨਾਲ ਜਸਵਿੰਦਰ ਸੈਂਡੀ ਦੇ ਨਾਲ। ਤੁਹਾਨੂੰ ਮੈਂ ਉਰੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਿਹਾ ਸ਼ੇਰਾਂ ਵਾਲੇ ਗੇਟ ਪਟਿਆਲੇ ਦੀਆਂ, ਜਿੱਥੇ ਸਾਰੇ ਹਿੰਦੁਸਤਾਨ ਦੇ ਵਿੱਚ 2 ਅਕਤੂਬਰ ਨੂੰ ਡਰਾਈ ਡੇ ਰੱਖਿਆ ਜਾਂਦਾ ਹੈ। ਵੱਡੇ ਵੱਡੇ ਆਰਡਰ ਪਾਸ ਕੀਤੇ ਜਾਂਦੇ ਨੇ ਸਰਕਾਰਾਂ ਵੱਲੋਂ ਕਿ ਡਰਾਈ ਡੇ ਰਹੇਗਾ, ਕੋਈ ਠੇਕਾ ਖੁੱਲਣ ਦੀ ਪਰਮਿਸ਼ਨ ਨਹੀਂ। ਆ ਦੇਖੋ, ਆਹ ਹੁਣ ਕੁੰਡਾ ਲਾ ਰਿਹਾ, ਦੇਖੋ ਆਹ ਕੁੰਡੀ ਲਾ ਰਿਹਾ ਜੀ। ਆਹ ਦੇਖੋ, ਆਹ ਅੰਦਰਲੇ ਪਾਸੇ ਤੋਂ ਕੁੰਡੀ ਲਾ ਕੇ ਇਹਨੂੰ ਬੰਦ ਕੀਤਾ ਜਾ ਰਿਹਾ। ਬੰਦਾ ਅੰਦਰ ਬੈਠਾ, ਇਹ ਅੰਦਰੋਂ ਹੁਣ ਬੰਦ ਕਰ ਰਿਹਾ। ਸੋ ਕਿਉਂ ਇਹਨਾਂ ਤੇ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ? ਕਿਉਂ ਇਹਨਾਂ ਦੇ ਖਿਲਾਫ ਕਿਉਂ, ਕੀ ਗੱਲ, ਕੀ ਸਰਕਾਰਾਂ ਨਾਲ ਮਿਲੀਆਂ ਹੋਈਆਂ ਨੇ? ਕਿ ਇਹਦਾ ਮਤਲਬ ਤੁਸੀਂ ਜਿਹੜਾ ਪ੍ਰਸ਼ਾਸਨ ਹੈ, ਮੈਂ ਪ੍ਰਸ਼ਾਸਨ ਨੂੰ ਹੀ ਕਹਾਂਗਾ, ਜੇ ਸਾਨੂੰ ਪਤਾ ਲੱਗ ਸਕਦਾ ਕਿ ਉਰੇ ਠੇਕਾ ਖੁੱਲ੍ਹਾ ਤਾਂ ਕਿਉਂ ਪ੍ਰਸ਼ਾਸਨ ਦੇ ਕੰਨ ਨਹੀਂ ਖੋਲ੍ਹਦੇ? ਮੈਂ ਤੁਹਾਨੂੰ ਲਾਈਵ ਤਸਵੀਰਾਂ ਉਰੇ ਤੋਂ ਦਿਖਾ ਰਿਹਾ ਸ਼ੇਰਾਂ ਵਾਲੇ ਗੇਟ ਦੀਆਂ, ਠੇਕੇ ਦੀਆਂ ਤਸਵੀਰਾਂ ਨੇ। ਠੇਕਾ ਖੁੱਲ੍ਹ ਕੇ ਸ਼ਰੇਆਮ ਹੈ ਸ਼ਰਾਬ ਜਿਹੜੀ ਵੇਚੀ ਜਾ ਰਹੀ ਹੈ। ਹੋਰ ਵੀ ਕੋਸ਼ਿਸ਼ ਕਰਾਂਗੇ ਜੇ ਸ਼ਹਿਰ ਦੇ ਵਿੱਚ ਕਿਸੇ ਪਾਸੇ ਸਾਨੂੰ ਇਹੋ ਜਿਹੀ ਦੇਖਣ ਨੂੰ ਮਿਲਦੀ ਹੈ, ਪਰ ਦੇਖਣਾ ਇਹ ਹੋਏਗਾ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ। ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਜਸਵਿੰਦਰ ਸੈਂਟੀ ਦੇ ਨਾਲ ਮਾਂ ਬੋਲੀ ਪੰਜਾਬੀ ਟੀਵੀ ਦੇ ਉੱਤੇ। ਤੁਹਾਨੂੰ ਸਾਰੇ ਹਾਲਾਤ ਦਿਖਾਏ ਜਾਣਗੇ। ਦੇਖਣਾ ਹੋਏਗਾ ਕਿਸ ਤਰ੍ਹਾਂ ਦੀ ਪ੍ਰਸ਼ਾਸਨਿਕ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਤੁਹਾਨੂੰ ਵੀ ਦਿਖਾਇਆ ਜਾਏਗਾ। ਆ ਮੇਰੇ ਕੋਲੇ ਸ਼ਾਰਟਸ ਨੇ, ਤੁਹਾਨੂੰ ਮੈਂ ਦੂਜੇ ਫੋਨ ਦੇ ਉੱਤੇ ਸ਼ਾਰਟਸ ਵੀ ਦਿਖਾ ਦੇਣਾ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ, ਆ ਤੁਹਾਨੂੰ ਮੈਂ ਜਾਂਚ ਕਰਕੇ ਦਿਖਾ ਦਿੰਦਾ। ਆਹ ਦੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਕੀ ਹੈ ਇਹ ਬੰਦੇ ਕੋਲੋਂ, ਆਹ ਦੇਖੋ ਇਹ ਬੰਦਾ ਉਰੇ ਖੜ ਜਾਂਦਾ ਜੀ। ਇਹ ਤੋਂ ਬਾਅਦ ਜਿਹੜੇ ਕੋਈ ਲੋਕ ਆਉਂਦੇ ਨੇ, ਇਹਨੂੰ ਪੈਸੇ ਫੜਾ ਦਿੰਦੇ ਨੇ, ਤਾਂ ਇਹ ਪੈਸੇ ਫੜਾਉਣ ਤੋਂ ਬਾਅਦ ਉਹਨਾਂ ਦੇ, ਆਹ ਦੇਖੋ, ਆਹ ਤੁਸੀਂ ਦੇਖ ਸਕਦੇ ਹੋ, ਆਹ ਪੈਸੇ ਫੜਦਾ, ਪੈਸੇ ਫੜ ਕੇ ਤਾਕੀ ਕੋਲ ਜਾਂਦਾ। ਤਾਕੀ ਕੋਲ ਜਾਣ ਤੋਂ ਬਾਅਦ ਪੈਸੇ ਵਾਪਸੀ ਤੇ ਸ਼ਰਾਬ ਦੀ ਜਿਹੜੀ ਸਪਲਾਈ ਹੈ ਸ਼ੇਰਾਂ ਵਾਲੇ ਗੇਟ ਦੇ ਉੱਪਰ ਸਰੇਆਮ ਹੋ ਰਹੀ ਹੈ, ਜਦਕਿ 2 ਅਕਤੂਬਰ ਵਾਲੇ ਦਿਨ ਠੇਕੇ ਬੰਦ ਦੇ ਜਿਹੜੇ ਕਿ ਆਰਡਰ ਸਰਕਾਰ ਵੱਲੋਂ ਦਿੱਤੇ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਆਰਡਰਾਂ ਨੂੰ ਛਿੱਕੇ ਟੰਗ ਕੇ ਜਿਹੜਾ ਕੀ ਹੈ ਇਹ ਕੰਮ ਕੀਤਾ ਜਾ ਰਿਹਾ। ਤੁਹਾਨੂੰ ਹੋਰ ਵੀ ਮੈਂ ਵੀਡੀਓਜ਼ ਦਿਖਾਣਾ ਚਾਹਾਂਗਾ ਜਿਹੜੇ ਮੈਂ ਸ਼ਾਰਟ ਮਾਰੇ ਨੇ, ਤੁਹਾਨੂੰ ਸ਼ਾਰਟਸ ਦੇ ਵਿੱਚ ਮੈਂ ਦਿਖਾ ਦੇਣਾ ਚਾਹੁੰਦਾ ਕਿ ਕਿਸ ਤਰ੍ਹਾਂ ਆਹ ਦੇਖੋ, ਇਹ ਪਹਿਲਾਂ ਸ਼ਟਰ ਥੋੜਾ ਜਿਹਾ ਖੋਲ ਲਿੱਤਾ ਜਾਂਦਾ। ਆਹ ਬੰਦਾ ਖੜਾ ਉਹੀ ਵਾਲਾ, ਉਹ ਤੋਂ ਬਾਅਦ ਸ਼ਟਰ ਨੂੰ ਖੋਲ ਕੇ ਉਹਦੇ ਵਿੱਚ ਬੰਦਾ ਬਿਠਾ ਦਿੱਤਾ ਜਾਂਦਾ। ਬੰਦਾ ਬਿਠਾਉਣ ਤੋਂ ਬਾਅਦ ਉਹਨੂੰ ਸ਼ਟਰ ਨੂੰ ਬੰਦ ਕਰਕੇ ਦੁਬਾਰਾ ਜਿੰਦੇ ਲਾ ਦਿੱਤੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਸ਼ਰਾਬ ਦੀ ਵਿਕਰੀ ਹੈ ਜਿਹੜੀ ਕੀ ਹੈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸੋ ਦੇਖਣਾ ਹੋਏਗਾ ਕਿਸ ਤਰ੍ਹਾਂ ਦੀ ਪ੍ਰਸ਼ਾਸਨਿਕ ਕਾਰਵਾਈ ਹੈ ਇਹਦੇ ਉੱਪਰ ਹੁੰਦੀ ਹੈ, ਕੋਈ ਅਮਲਾ ਪੈਂਦਾ ਹੁੰਦੀ ਵੀ ਹੈ ਕਿ ਨਹੀਂ ਹੁੰਦੀ। ਤੁਸੀਂ ਜੁੜੇ ਰਹੋ ਮੇਰੇ ਨਾਲ ਜਸਵਿੰਦਰ ਸਿੰਘ ਜੀ ਦੇ ਨਾਲ ਮਾਂ ਬੋਲੀ ਪੰਜਾਬੀ ਟੀਵੀ ਦੇ ਉੱਤੇ। ਅੱਜ ਦੇ ਲਈ ਇੰਨਾ ਹੀ, ਅੱਗੇ ਹੋਰ ਵੀ ਜਿਹੜੀਆਂ ਤਾਜ਼ਾ ਖਬਰਾਂ ਹੋਣਗੀਆਂ ਤੁਹਾਨੂੰ ਪਟਿਆਲੇ ਸ਼ਹਿਰ ਦੀਆਂ ਦਿਖਾਈਆਂ ਜਾਣਗੀਆਂ।